ਕਿੱਥੇ ਗੇਮਾਂ ਹੋਣਗੀਆਂ, ਇਹ ਸਾਰਾ ਕੁਝ। ਇੱਕ ਆਪਣਾ ਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਾਜੀ, ਮੈਂ ਡਿਸੇਬਲ ਕ੍ਰਿਕਟ ਹੁਣ ਐਕਸੀਡੈਂਟ ਤੋਂ ਬਾਅਦ ਸ਼ੁਰੂ ਕੀਤੀ ਸੀਗੀ ਜੀ, ਪਰ ਮੈਂ ਪਹਿਲਾਂ ਰੈਗੂਲਰ ਕ੍ਰਿਕਟ ਖੇਡਦਾ ਰਿਹਾ ਹਾਂ ਸ਼ੁਰੂ ਤੋਂ ਹੀ। ਅਤੇ ਮੈਂ 2009 ਵਿੱਚ ਇੰਗਲੈਂਡ ਚਲਾ ਗਿਆ ਸੀ, ਉੱਥੇ ਡਿਸੇਬਲ ਕ੍ਰਿਕਟ ਖੇਡਦਾ ਰਿਹਾ। ਹਾਰਟਫੋਰਡਸ਼ਾਇਰ ਕਾਉਂਟੀ ਵੱਲੋਂ ਵੀ ਖੇਲਿਆ ਅਤੇ ਫਿਰ ਮੈਂ ਮਿਡਲਸੈਕਸ ਕਾਉਂਟੀ ਵੱਲੋਂ ਵੀ ਖੇਲਿਆ ਹਾਂ। ਉਸ ਤੋਂ ਬਾਅਦ ਆ ਕੇ ਮੈਂ ਇੰਡੀਆ ਵੀ ਡਿਸੇਬਲ ਕ੍ਰਿਕਟ ਜਿਹੜੀ ਹੈ ਖੇਡਦਾ ਰਿਹਾ। ਮੇਰੇ ਇੱਕ ਦੋਸਤ ਨੇ ਵਸੀਮ ਜੀ, ਉਹ ਯੂਪੀ ਤੋਂ, ਉਹਨਾਂ ਨਾਲ ਮੇਰਾ ਕੰਟੈਕਟ ਹੋਇਆ ਅਤੇ ਮੈਂ ਉਹਨਾਂ ਨਾਲ ਜਿਹੜਾ ਰਲ ਕੇ ਕ੍ਰਿਕਟ ਖੇਡਣ ਲੱਗ ਗਿਆ ਹੈਗਾ ਜੀ। ਉਸ ਤੋਂ ਬਾਅਦ ਜਿਹੜੀ ਇਹ ਸਾਡੀ ਸਿਲੈਕਸ਼ਨ ਹੋਈ ਹੈ, ਇੰਡੀਆ ਟੀਮ ਲਈ ਹੋਈ ਹੈ ਜੀ। ਅਤੇ 13 ਤੋਂ 17 ਤਰੀਕ ਨਵੰਬਰ ਜਿਹੜੀ ਹੈਗੀ ਹੈ, ਸ਼੍ਰੀਲੰਕਾ ਇਹ ਟੂਰ ਜਾ ਰਿਹਾ ਹੈ ਜੀ ਇੰਡੀਆ ਵੱਲੋਂ। ਅਸੀਂ ਜਿਹੜੇ 5 ਮੈਚ ਖੇਡਣੇ ਹੈਗੇ ਆ ਅਤੇ
ਕਿਹਦੇ ਕਿਹਦੇ ਨਾਲ ਖੇਲੋਗੇ ਪੰਜ ਮੈਚ?
ਤੁਸੀਂ ਕਿਹਨੂੰ ਇੰਡੀਆ ਨੂੰ ਰਿਪਰੈਜ਼ੈਂਟ ਕਰੋਗੇ?
ਅਸੀਂ ਇੰਡੀਆ ਵੱਲੋਂ ਰੀਪ੍ਰਜੈਂਟ ਕਰ ਰਹੇ ਹਾਂ ਜੀ ਅਤੇ ਸ਼੍ਰੀਲੰਕਾ ਦੀ ਜਿਹੜੀ ਦੂਸਰੀ ਟੀਮ ਹੋਏਗੀ, ਡਿਸੇਬਲ ਟੀਮ ਹੋਏਗੀ।
ਜਿਹੜੀ ਇੰਡੀਆ ਦੀ ਮੇਨ ਟੀਮ ਜਿਹੜੀ BCCI ਵੱਲੋਂ ਹੈਗੀ ਹੈ ਟੀਮ, ਕਿਵੇਂ ਜਾਂ ਆਪਣੇ ਪੱਧਰ ਤੇ ਜਾ ਰਹੀ ਹੈ?
ਇਹ ਐਸੋਸੀਏਸ਼ਨ ਬਣੀਆਂ ਹੁੰਦੀਆਂ ਹੈਗੀਆਂ ਜੀ, ਵੱਖ ਵੱਖ ਐਸੋਸੀਏਸ਼ਨ ਹੁੰਦੀਆਂ, ਉਹਨਾਂ ਨੂੰ BCCI ਦੀ ਸਪੋਰਟ ਹੁੰਦੀ ਹੈ ਜੀ। ਅਤੇ ਉਹ ਫਿਰ ਆਪਣੇ ਵੱਲੋਂ ਜਿਹੜੇ ਆ ਲੈਵਲ 'ਤੇ ਜਿਹੜੇ ਆ ਸਪੋਂਸਰ ਲੱਭ ਕੇ ਅਤੇ ਸਪੋਰਟ ਕਰਕੇ ਜਿਹੜੇ ਪਲੇਅਰ ਲੈ ਕੇ ਜਾਂਦੇ ਆ।
ਕਿੰਨੂੰ ਨਾਲ ਤੁਸੀਂ ਕਿੱਥੇ ਖੇਡ ਰਹੇ ਹੋ, ਕਿਹੜੀ ਕੰਟਰੀ ਤੋਂ?
ਭਾਜੀ, ਪਹਿਲੇ ਮੈਂ ਜਿਹੜਾ ਰੈਗੂਲਰ ਤਾਂ ਇੰਡੀਆ 'ਚ ਹੀ ਖੇਡਦਾ ਰਿਹਾ ਹੈਗਾ ਜੀ। ਬਾਅਦ ਵਿੱਚ ਜਿਹੜਾ ਹੈਗਾ ਫਿਰ ਮੈਂ ਇੰਗਲੈਂਡ ਚਲਾ ਗਿਆ ਸੀ। ਇੰਗਲੈਂਡ ਜਿਹੜੀ ਉੱਥੇ ਡਿਸੇਬਲ ਕਾਉਂਟੀ ਕ੍ਰਿਕਟ ਖੇਡਦਾ ਰਿਹਾ ਹੈਗਾ। ਪਹਿਲੇ ਮੈਂ ਤੁਹਾਨੂੰ ਦੱਸਿਆ ਕਿ ਹਾਰਟਫੋਰਡਸ਼ਾਇਰ ਕਾਉਂਟੀ ਜਿਹੜੀ ਸੀ ਉਹਨਾਂ ਵੱਲੋਂ ਖੇਲਿਆ ਡਿਸੇਬਲ ਕਾਉਂਟੀ। ਫਿਰ ਜਿਹੜੀ ਮੈਂ 2 ਸਾਲ ਬਾਅਦ ਜਿਹੜੀ ਮਿਡਲਸੈਕਸ ਕਾਉਂਟੀ ਵੱਲੋਂ 3-4 ਸਾਲ ਖੇਲਿਆ ਹੈਗਾ ਜੀ।
ਇਹ ਜਿਹੜੀ
ਅਤੇ
ਕਿੰਨਾ ਕੁ ਉਹ ਓਵਰਕਮ ਕਰਨਾ, ਤੁਸੀਂ ਤੁਹਾਡੇ ਨਾਲ ਵੀ ਖੇਡਦੇ ਰਹੇ ਆ ਹਨਾ, ਤੇ ਕਿੰਨਾ ਕੁ ਉਸ ਸਮੇਂ ਤੁਹਾਡੇ ਲਈ ਔਖਾ ਸੀਗਾ, ਤੇ ਹੁਣ ਜਦੋਂ ਫਿਰ ਤੁਹਾਨੂੰ ਇੰਟਰਨੈਸ਼ਨਲ ਲੈਵਲ ਤੇ ਖੇਡਣ ਦਾ ਮੌਕਾ ਮਿਲਿਆ, ਡਿਫਰੈਂਸ ਜਿਹੜਾ ਉਹ ਦੋਨਾਂ ਦਾ ਕੀ ਸੀ, ਚੇਂਜ ਦੇਖਣਾ?
ਇਹ ਤਾਂ ਇੱਕ ਜਿਹੜਾ ਜੀ ਪੈਸ਼ਨ ਸੀ ਕਿ ਕ੍ਰਿਕਟ ਨਾਲ ਜੁੜਨਾ ਹੀ ਜੁੜਨਾ ਹੈ, ਕਿ ਖੇਡਣਾ ਹੀ ਖੇਡਣਾ ਹੈ। ਇਸ ਲਈ ਜਿਹੜਾ ਇੰਗਲੈਂਡ ਜਾ ਕੇ ਵੀ ਮੈਂ ਕ੍ਰਿਕਟ ਦਾ ਸਾਥ ਨਹੀਂ ਛੱਡਿਆ। ਉੱਥੇ ਜਾ ਕੇ ਵੀ ਮੈਨੂੰ ਪਤਾ ਲੱਗਿਆ ਕਿ ਜਿਹੜੀ ਹੈ ਉੱਥੇ ਡਿਸੇਬਲ ਕ੍ਰਿਕਟ ਖੇਲੀ ਜਾਂਦੀ ਹੈ ਔਰ ਕਾਉਂਟੀ ਲੈਵਲ 'ਤੇ ਖੇਲੀ ਜਾਂਦੀ ਹੈ, ਈਵਨ ਕਿ ਇੰਟਰਨੈਸ਼ਨਲ ਲੈਵਲ 'ਤੇ ਵੀ ਖੇਲੀ ਜਾਂਦੀ ਹੈ। ਅਤੇ ਮੈਂ ਉੱਥੇ ਵੀ ਕੋਸ਼ਿਸ਼ ਕੀਤੀ, ਮੈਂ ਇੰਗਲੈਂਡ ਟੀਮ ਦੇ ਟਰਾਇਲ ਲਈ ਵੀ ਗਿਆ ਸੀਗਾ, ਪਰ ਉੱਥੇ ਅੱਗੇ ਮੇਰੀ ਜਿਹੜੀ ਹੈ ਇੰਗਲੈਂਡ ਟੀਮ ਲਈ ਸਿਲੈਕਸ਼ਨ ਨਹੀਂ ਹੋਈ, ਕਿਉਂਕਿ ਉੱਥੇ ਜਿਹੜੇ ਡਿਸੇਬਲ ਪਲੇਅਰ ਸੀਗੇ ਉਹਨਾਂ ਦੀ ਜਿਹੜੀ ਹੈ ਇੱਕ ਗੱਲ ਮੈਂਟਲ ਡਿਸੇਬਲ ਸੀ, ਪਰ ਉਹ ਫਿਜ਼ੀਕਲੀ ਬਹੁਤ ਫਿਟ ਸੀਗੇ। ਹੁਣ ਮੇਰੀ ਜਿੱਦਾਂ ਲੱਤ ਕੱਟੀ ਹੋਈ ਹੈ, ਗੋਡੇ ਥੱਲੇ ਲੱਤ ਕੱਟੀ ਹੋਈ ਹੈ, ਪਰ ਮੈਂ ਜ਼ਿਆਦਾ ਭੱਜ ਨੱਠ ਨਹੀਂ ਕਰ ਸਕਦਾ। ਉਹਦੇ ਕਰਕੇ ਜਿਹੜੀ ਹੈ ਉਹ ਟੀਮ ਦੀ ਚੁਆਇਸ ਹੈ ਕਿ ਉਹਨਾਂ ਨੇ ਕਿਹੜੇ ਕਿੱਦਾਂ ਦੇ ਪਲੇਅਰ ਰੱਖਣੇ ਹੈਗੇ ਜੀ, ਉੱਥੇ ਨਹੀਂ ਹੋਈ।
ਇਹ ਕਿਵੇਂ ਹੋਇਆ ਜੀ ਲੱਤ ਦਾ ਤੁਹਾਡੀ ਦਾ ਐਕਸੀਡੈਂਟ ਕਿਵੇਂ ਹੋਇਆ?
ਇਹ 2005 ਵਿੱਚ ਭਾਜੀ ਮੇਰਾ ਬਣੀ ਰੋਡ 'ਤੇ ਐਕਸੀਡੈਂਟ ਹੋਇਆ ਸੀਗਾ। 15-16 ਸਾਲ ਦਾ ਮੁੰਡਾ ਸੀਗਾ, ਉਹ ਘਰੋਂ ਚੋਰੀ ਕਾਰ ਕੱਢੀ ਹੋਈ ਸੀ ਅਤੇ ਉਹਨੇ, ਮੈਂ ਦੂਰੋਂ ਦੇਖ ਲਿਆ ਠੀਕ ਨਹੀਂ ਆ ਰਿਹਾ, ਉਹਨੇ ਲਿਆ ਕੇ ਫਿਰ ਵੀ ਮੇਰੇ ਵਿੱਚ ਮਾਰੀ।
ਤੇ
ਐਕਸੀਡੈਂਟ ਤੋਂ ਬਾਅਦ ਜਿਹੜੀ ਫਿਰ ਮੇਰੀ ਲੱਤ ਕੱਟਣੀ ਪਈ।
ਇਨਸਾਨ ਦੀ ਤਰੱਕੀ ਲਈ ਲੱਗਦਾ ਹੈ ਕਿ ਇਹ ਜਿਹੜੀਆਂ ਚੀਜ਼ਾਂ ਨੇ, ਠੀਕ ਹੈ, ਫਿਜ਼ੀਕਲੀ ਹੈਂਡੀਕੈਪ, ਕੁਦਰਤ ਨੂੰ ਕੁਛ ਇਸ ਤਰ੍ਹਾਂ ਦਾ ਐਕਸੀਡੈਂਟ ਹੋ ਗਿਆ, ਪਰ ਇਹ ਜੇ ਤਰੱਕੀ ਤੁਸੀਂ ਕਰਨੀ ਹੈ, ਡਿਵੈਲਪਮੈਂਟ ਆਪਣੀ ਲਾਈਫ 'ਚ ਕਰਨੀ ਹੈ, ਪਰਸਨਲੀ ਗਰੋਥ ਦੇ ਵਿੱਚ ਕੋਈ ਰੁਕਾਵਟਾਂ ਨਹੀਂ ਹੋਣੀਆਂ ਚਾਹੀਦੀਆਂ।
ਇਹ ਸਭ ਉੱਪਰ ਵਾਲੇ ਦਾ ਹੀ ਰਜ਼ਾ ਹੈ ਜੀ, ਜੋ ਹੋਣਾ ਹੈ ਉਹਦੀ ਰਜ਼ਾ ਨਾਲ ਹੀ ਹੋਣਾ ਹੈ ਜੀ। ਬਾਕੀ ਮਨ ਤਕੜਾ ਰੱਖੋਗੇ ਤਾਂ ਸਭ ਕੁਝ ਹੋ ਜਾਂਦਾ ਹੈਗਾ ਜੀ। ਐਵੇਂ ਤਾਂ ਨਹੀਂ ਬਾਬਾ ਜੀ ਨੇ ਕਿਹਾ, ਮਨ ਜਿੱਤੇ ਜਗ ਜੀਤ।
ਤੇ ਤੁਸੀਂ ਐਕਸੀਡੈਂਟ ਤੋਂ ਪਹਿਲਾਂ ਵੀ ਕ੍ਰਿਕਟ ਖੇਡਦੇ ਸੀਗੇ?
ਹਾਂਜੀ, ਮੈਂ ਸ਼ੁਰੂ ਤੋਂ ਬਚਪਨ ਤੋਂ ਹੀ ਕ੍ਰਿਕਟ ਖੇਡਦਾ ਰਿਹਾ ਜੀ। ਇੱਥੇ ਸਾਡੇ ਲੋਕਲ ਟੂਰਨਾਮੈਂਟ ਵਗੈਰਾ ਹੁੰਦੇ ਸੀਗੇ ਜੀ, ਸਾਡੀ ਲੋਕਲ ਟੀਮ ਹੁੰਦੀ ਸੀਗੀ ਜੀ, ਰਲ ਕੇ ਅਲੱਗ-ਅਲੱਗ ਗੰਗੂਵਾਲ ਕੀ, ਅਗੰਮਪੁਰ ਕੀ, ਨੂਰਪੁਰ ਬੇਦੀ ਕੀ, ਨੰਗਲ ਕੀ, ਦਸ਼ਮੇਸ਼ ਅਕੈਡਮੀ, ਇਹਨਾਂ ਇਲਾਕੇ ਸਾਰੇ ਪਾਸੇ ਕੀਰਤਪੁਰ ਸਾਹਿਬ, ਕੋਟਲੇ ਟੂਰਨਾਮੈਂਟ ਹੁੰਦੇ ਰਹਿੰਦੇ ਸੀ, ਅਸੀਂ ਖੇਲਣ ਜਾਂਦੇ ਰਹਿੰਦੇ ਸਾਡੀ ਟੀਮ।
ਕਿੰਨੇ ਪੰਜਾਬ ਤੋਂ ਤੁਸੀਂ ਇੰਡੀਆ ਨੂੰ ਰਿਪਰੈਜ਼ੈਂਟ ਕਰ ਰਹੇ ਹੋ? ਪੰਜਾਬ ਤੋਂ ਹੋਰ ਵੀ ਖਿਡਾਰੀ ਨੇ ਕਿ ਜਾਂ?
ਪੰਜਾਬ ਤੋਂ ਸਿਰਫ ਮੈਂ ਹੀ ਇਕੱਲਾ ਹੀ ਹੈਗਾ ਜੀ ਜਿਹਦੀ ਮੇਰੀ ਸਿਲੈਕਸ਼ਨ ਹੋਈ ਹੈ।
ਤੇ ਇੰਡੀਆ ਤੋਂ ਹੋਰ ਵੀ ਟੀਮਾਂ ਜਿਹੜੀਆਂ ਜਾਂਦੀਆਂ ਉੱਥੇ ਖੇਡਣ ਕਦੇ ਜਾਂ ਇੱਕੋ ਸਿੰਗਲ ਟੀਮ?
ਇੰਡੀਆ ਤੋਂ ਇਸ ਵੇਲੇ ਜਿਹੜੇ ਹੈ 30 ਪਲੇਅਰ ਜਾ ਰਹੇ ਆ ਜੀ। ਉੱਥੇ ਦੋ ਤਰ੍ਹਾਂ ਦੇ ਟੂਰਨਾਮੈਂਟ ਹੋਣਗੇ, ਇੱਕ T10 ਹੋਏਗਾ ਤੇ ਇੱਕ T20 ਹੋਏਗਾ ਜੀ। ਤੇ ਉੱਥੇ ਸਾਡੀ ਜਿਹੜੀ ਹੈ ਮੇਨਲੀ T20 ਲਈ ਸਿਲੈਕਸ਼ਨ ਹੋਈ ਹੈ ਜੀ।
ਤੇ ਕਿੰਨੇ ਤੋਂ ਕਿੰਨੇ ਮੈਚ ਹੋਣਗੇ ਜੀ?
13 ਤਰੀਕ ਤੋਂ 17 ਤਰੀਕ ਤੱਕ ਜੀ ਪੰਜ ਮੈਚ ਹੋਣੇ ਆ ਜੀ।
ਕਿਹੜੇ ਕਿਹੜੇ ਸਟੇਡੀਅਮ?
ਰੋਜ਼ ਇੱਕ ਇੱਕ ਮੈਚ ਹੋਏਗਾ ਜੀ। ਕੋਲੰਬੋ ਜਾਣਾ ਹੈਗਾ ਜੀ ਅਸੀਂ, ਕੋਲੰਬੋ 'ਚ ਹੋਣਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਬੇਟਾ ਸਰਦਾਰ ਅਮਨਜੀਤ ਸਿੰਘ, ਸਰਦਾਰ, ਇੱਕ ਮਿੰਟ, ਨਾਂ ਹੀ ਭੁੱਲ ਗਿਆ, ਸਰਦਾਰ ਮਨੋਹਰ ਸਿੰਘ ਦਾ ਪੋਤਾ, ਬੀਬੀ ਜਗਜੀਤ ਕੌਰ ਦਾ ਪੋਤਾ। ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਕਿ ਇਹ ਬੱਚਾ ਤਰੱਕੀਆਂ ਲੈ ਕੇ ਆਵੇ ਅਤੇ ਸਾਨੂੰ ਮਾਣ ਹੋਏਗਾ, ਸੰਗਤ ਨੂੰ ਇਹਨਾਂ ਬਹੁਤ ਬਹੁਤ ਵਧਾਈ ਮਿਲੇਗੀ। ਮੇਰੀ ਦਿਲੀ ਇੱਛਾ ਹੈ ਕਿ ਪਰਮਾਤਮਾ ਇਹਨੂੰ ਅਗਲੇ ਟਾਈਮ 'ਤੇ ਆਪਣਾ ਆਸ਼ੀਰਵਾਦ ਪਰਮਾਤਮਾ ਇਹਨੂੰ ਦੇਵੇ।
ਸਰ, ਅਨੰਦਪੁਰ ਸਾਹਿਬ ਲਈ ਬੜੇ ਮਾਣ ਦੀ ਗੱਲ ਹੈ, ਇੱਥੋਂ ਦਾ ਇੱਕ ਨੌਜਵਾਨ ਜਿਹੜਾ ਹੈ ਕ੍ਰਿਕਟ ਦੇ ਵਿੱਚ ਹੁਣ ਗੁਆਂਢੀ ਮੁਲਕ ਦੇ ਵਿੱਚ ਸ਼੍ਰੀਲੰਕਾ ਦੇ ਵਿੱਚ ਜਾ ਰਹੇ ਖੇਡਣ ਦੇ ਲਈ। ਤੁਹਾਡੇ ਤੋਂ ਪਰਿਵਾਰਕ ਮੈਂਬਰ ਨੇ, ਕਿੰਨੀ ਕੁ ਖੁਸ਼ੀ ਦੀ ਗੱਲ ਹੈ ਪੂਰੇ ਸ਼ਹਿਰ ਦੇ ਲਈ, ਪਰਿਵਾਰ ਦੇ ਲਈ, ਕੀ ਕਹਿਣਾ ਚਾਹੁੰਦੇ?
ਮੈਨੂੰ ਇਹ 350 ਸਾਲਾਂ ਦਾ ਜੋ ਪ੍ਰੋਗਰਾਮ ਚੱਲ ਰਿਹਾ, ਇਹ ਅਨੰਦਪੁਰ ਸਾਹਿਬ ਨਹੀਂ, ਪੂਰੇ ਪੰਜਾਬ ਨੂੰ ਮਾਣ ਵਾਲੀ ਗੱਲ ਹੈ ਵੀ ਇਹ ਪੰਜਾਬ ਤੋਂ ਸਿਲੈਕਟ ਹੋ ਕੇ ਪਹਿਲਾ ਬੱਚਾ ਚੱਲਿਆ ਹੈ। ਮੇਰਾ ਭਤੀਜਾ ਹੈ ਅਮਨਜੀਤ, ਇਹ ਕ੍ਰਿਕਟ ਲਈ ਸ਼੍ਰੀਲੰਕਾ ਦੇ ਵਿੱਚ ਜਾ ਰਿਹਾ ਖੇਡਣ ਵਾਸਤੇ। ਇਹ ਪੂਰੇ ਪੰਜਾਬ ਵਾਸਤੇ ਮਾਣ ਦੀ ਗੱਲ ਹੈ ਕਿ ਪੰਜਾਬ ਤੋਂ ਪਹਿਲਾ ਬੱਚਾ ਜਾ ਰਿਹਾ, ਔਰ ਮੈਂ ਸ਼ੁਭ ਕਾਮਨਾਵਾਂ ਆਪਣੇ ਵੱਲੋਂ ਵੀ ਦਿੰਦਾ, ਵਪਾਰ ਮੰਡਲ ਵੱਲੋਂ ਵੀ ਦਿੰਦਾ ਔਰ ਇਲਾਕੇ ਵੱਲੋਂ ਵੀ ਦਿੰਦਾ ਵੀ ਇਹ ਵਧੀਆ ਗੇਮ ਖੇਡ ਕੇ ਆਵੇ, ਤਰੱਕੀ ਕਰਕੇ ਆਵੇ, ਗੋਲਡ ਮੈਡਲ ਲੈ ਕੇ ਆਵੇ। ਪੂਰੇ ਪੰਜਾਬ ਦੀਆਂ ਦੁਆਵਾਂ ਇਹਦੇ ਨਾਲ ਹੋਣਗੀਆਂ ਕਿ ਪੰਜਾਬ 'ਚੋਂ ਇਕੱਲਾ ਬੱਚਾ ਜਾ ਰਿਹਾ। ਇਸ ਕਰਕੇ ਅਨੰਦਪੁਰ ਸਾਹਿਬ ਦਾ ਪੂਰੇ ਵਰਲਡ 'ਚ ਨਾਂ ਹੈ। ਇਹਨੇ ਸਾਡਾ ਅਨੰਦਪੁਰ ਸਾਹਿਬ ਦਾ ਜਿਹੜਾ ਨਾਂ ਹੈ ਨਾ, ਕਾਇਮ ਰੱਖਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵਾਸਤੇ ਬੜੇ ਮਾਣ ਦੀ ਗੱਲ ਹੈ ਕਿ ਸਾਡਾ ਆਪਣੇ ਪਰਿਵਾਰਕ ਮੈਂਬਰ ਅਮਨਜੀਤ, ਜੋ ਕਿ ਕ੍ਰਿਕਟ ਖੇਡਣ ਸ੍ਰੀਲੰਕਾ ਜਾ ਰਿਹਾ ਇੰਡੀਆ ਟੀਮ ਵੱਲੋਂ, ਅਤੇ ਸਮੂਹ ਗੁਰੂ ਨਗਰੀ ਦੇ ਵਾਸੀਆਂ ਵੱਲੋਂ ਇਹਨੂੰ ਬਹੁਤ ਬਹੁਤ ਮੁਬਾਰਕਾਂ ਅਤੇ ਪੂਰੇ ਪੰਜਾਬ 'ਚੋਂ ਇਕੱਲਾ ਖਿਡਾਰੀ ਹੈ। ਇਹਨੂੰ ਅਸੀਂ ਸ਼ੁਭ ਤੋਂ ਸ਼ੁਭ ਇੱਛਾਵਾਂ ਦਿੰਦੇ ਹਾਂ ਕਿ ਇਹ ਸਫਲ ਹੋ ਕੇ ਵਾਪਸ ਆਵੇ ਤੇ ਗੋਲਡ ਮੈਡਲ ਲੈ ਕੇ ਆਵੇ ਤੇ ਅਸੀਂ ਇਹਨੂੰ ਆਏ ਦਾ ਮਾਣ ਸਤਿਕਾਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ ਮਿਲ ਲਿਓ ਅੱਧੀ ਨਾ, ਸਾਰਿਆਂ ਨੂੰ ਮਿਲ ਲਿਓ ਅੱਧੀ, ਵਾਰੀ ਵਾਰੀ ਮਿਲ ਲਓ ਸਾਰਿਆਂ ਨੂੰ। ਹਾਂਜੀ, ਚਲੋ ਕੋਈ ਨਹੀਂ, ਘੱਟ ਹੋ ਜਾਂਦਾ।
ਕਰਦੇ ਨਹੀਂ ਅਸੀਂ।
ਉੱਥੇ ਤਾਂ ਪਿੱਛੇ ਵੌਇਸ ਓਵਰ ਲੱਗਣਾ।
ਮੂੰਹ ਮਿੱਠਾ ਕਰਾ ਦਿਓ ਖਾਣਾ।
ਚੰਨੀ ਜੀ, ਨਾਲ ਹੋਵੋ ਥੋੜਾ ਜਿਹਾ।
ਹਾਂਜੀ, ਹਾਂ।
ਪੰਜ ਸੱਤ ਫੋਟੋਆਂ ਖਿੱਚ ਲਿਓ।
ਹੂੰ, ਤਾਂ ਹੀ।
ਹਾਂਜੀ, ਹਾਂਜੀ, ਹਾਂਜੀ। ਠੀਕ ਹੈ ਜੀ।
ਮਨਦੀਪ, ਚਾਚੇ ਨੂੰ ਵੀ ਕਰਾਉਣ ਵਾਲੇ ਆਪ।
ਠੀਕ ਹੈ। ਹਾਂਜੀ, ਠੀਕ ਹੈ। ਹਾਂਜੀ। ਠੀਕ ਹੈ।
ਕਰ ਦੇਣਾ ਪੂਰੀ, ਸ਼ਾਟ ਪੂਰਾ ਕਰ ਦੇਣਾ।
ਹੋਰ ਦੇ ਦੇਣਾ।
ਹਾਂ, ਕੋਈ
ਬੰਦਾ ਸਾਡਾ ਇਹ, ਸਾਡਾ ਉਸਤਾਦ ਹੈ ਮਹਾਰਾਜ ਇਹ।
ਦੇਖੋ ਨਾ। ਚਲੋ, ਠੀਕ ਹੈ ਜੀ, ਠੀਕ ਹੈ। ਹਾਂਜੀ, ਹਾਂਜੀ।
ਮੈਂ ਖਾਓ ਖਾਓ।
ਠੀਕ ਹੈ।
ਹੁਣ ਮੇਰੇ ਇੱਕ ਨਾ ਸਟਿਲ ਕਰ ਦੇ।
ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਲਈ ਬੜੇ ਮਾਣ ਵਾਲੀ ਗੱਲ ਹੈ ਕਿ ਪੂਰੇ ਪੰਜਾਬ ਦੇ ਵਿੱਚੋਂ Sri Anandpur ਸਾਹਿਬ ਦੇ ਅਮਨਜੀਤ ਸਿੰਘ ਜੀ ਨੂੰ ਪੈਰਾ ਕ੍ਰਿਕਟ ਕੌਂਸਲ ਵੱਲੋਂ ਸ਼੍ਰੀਲੰਕਾ ਵਿੱਚ 14 ਨਵੰਬਰ ਤੋਂ ਲੈ ਕੇ 17 ਨਵੰਬਰ ਤੱਕ ਕ੍ਰਿਕਟ ਖੇਲਣ ਦਾ ਮੌਕਾ ਮਿਲਿਆ ਹੈ। ਬੜੇ ਹੀ ਮਾਣ ਵਾਲੀ ਗੱਲ ਹੈ ਕਿ ਪੂਰੇ ਪੰਜਾਬ ਦੇ ਵਿੱਚੋਂ ਅਨੰਦਪੁਰ ਸਾਹਿਬ ਦੇ ਅਮਨਜੀਤ ਸਿੰਘ ਜੀ ਅਨੰਦਪੁਰ ਸਾਹਿਬ ਦਾ ਨਾਮ ਰੋਸ਼ਨ ਕਰਨਗੇ, ਪੂਰੇ ਪੰਜਾਬ ਦਾ, ਭਾਰਤ ਦਾ ਨਾਮ ਰੋਸ਼ਨ ਕਰਨਗੇ। ਮੇਰੇ ਵੱਲੋਂ ਤੇ ਵਪਾਰ ਮੰਡਲ Sri Anandpur Sahib ਵੱਲੋਂ ਉਹਨਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। ਧੰਨਵਾਦ ਜੀ।